ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ ਕਾਲੇਕੇ। ਕਾਲੇਕੇ ਪਿੰਡ ਤੋਂ ਜਿਹੜੀ ਨੱਥ ਵਾਲੇ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ ਮਿੱਤਰੋ ਪਿੰਡ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਹੁਤ ਵੱਡਾ ਨਾਮ ਆ, ਪੁਰਾਣੇ ਤੇ ਲੰਮੇ ਸਮੇਂ ਤੋਂ ਇਹ ਬਾਈ ਹੁਣੀ ਵੀ ਇਸ ਕਿੱਤੇ ਦੇ ਨਾਲ, ਪਸ਼ੂ ਪਾਲਣ ਦੇ ਨਾਲ ਜੁੜੇ ਹੋਏ ਆ। ਇਹਨਾਂ ਨੂੰ ਵੀ ਮੈਂਹ ਦੇ ਹੱਡ ਅੰਗ ਦੇਖ ਕੇ ਪਰਖਾ ਵੀ ਕਿਹੜੀ ਮੈਂਹ ਨੇ ਦੁੱਧ ਕਿੰਨਾ ਦੇਣਾ ਵਾ। ਮਿੱਤਰੋ, ਕਹਿੰਦੇ ਹੁੰਦੇ ਤਜਰਬੇ ਦੇ ਬਿਨਾ ਵਪਾਰ ਨਹੀਂ ਤੇ ਵੀਜ਼ੇ ਦੇ ਬਿਨਾ ਜਾਇਆ ਜਾਂਦਾ ਬਾਹਰ ਨਹੀਂ। ਇਹ ਮਿੱਤਰੋ ਗੱਲਾਂ ਸੱਚ ਆ। ਆਓ ਕਰਦੇ ਆ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ ਮਿੱਤਰੋ। ਪਹਿਲਾਂ ਵੀਰ ਤੋਂ ਇੱਕ ਇੱਕ ਮੱਝ ਦੇ ਬਾਰੇ ਇਕੱਲੀ ਇਕੱਲੀ ਮੈਂਹ ਨੂੰ ਤੋਰ ਕੇ ਵਿਖਾਊਂਗਾ। ਕੈਮਰੇ ਦੇ ਸਾਹਮਣੇ ਆਪਾਂ ਵੀਰ ਨੂੰ ਨਹੀਂ ਲਿਆਉਣਾ ਕਿਉਂਕਿ ਵੀਰਾਂ ਦਾ ਵੀ ਮੈਨੂੰ ਲੱਗਦੀ ਆ ਸੰਗ, ਤੇ ਬਾਈ ਕਹਿੰਦਾ ਮੈਂ ਬਾਹਰ ਖੜ ਕੇ ਲਾਉਂਗਾ ਪੈਸੇ ਮੰਗਾ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ? ਅੱਛਾ, ਨਾਮ ਇੱਕ ਵਾਰੀ ਦੱਸ ਦਈਏ ਵੀਰੇ ਆਪਣਾ।
ਨਾਮ ਮੇਰਾ ਪਰਵਿੰਦਰ ਸਿੰਘ ਬਾਈ।
ਪਰਵਿੰਦਰ ਸਿੰਘ, ਤੇ ਬਾਪੂ ਦਾ ਨਾਂ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਕਾਲੇ ਕੇ, ਹਨਾ?
ਹਾਂਜੀ
ਅੱਛਾ ਪਰਵਿੰਦਰ ਬਾਈ, ਫਿਰ ਜਾਨਵਰ ਹੁਣ ਬਾਪੂ ਲਿਆਉਂਦਾ ਹੁੰਦਾ ਕਿ ਤੂੰ ਵੀ ਲੈ ਆਉਣਾ ਨਾਲ?
ਬਾਬਾ ਜੀ, ਦੋਨੇ ਹੀ ਖਰੀਦ ਲੈਂਦੇ ਆ, ਉਹ ਵੀ ਖਰੀਦ ਲੈਂਦੇ, ਆਪਾਂ ਵੀ ਖਰੀਦ ਲੈਂਦੇ ਹਾਂ।
ਠੀਕ ਹੈ, ਜਿਹੜਾ ਮੰਨ ਲਾ ਜਿੱਧਰ ਉਹ ਸੂਤ ਬਹਿ ਗਿਆ ਲੈ ਆਉਣਾ, ਹਨਾ?
ਹਾਂ ਬਾਈ।
ਅੱਛਾ, ਜਾ ਨਗੀਨਾ ਕੱਢ ਕੇ ਲਿਆਂਦਾ ਇੱਕ ਹੈ।
ਹਾਂਜੀ ਬਾਈ।
ਮੈਂ ਪਤੰਦਰਾ ਭੁਲੇਖਾ ਹਰਿਆਣੇ ਦਾ ਪਾਈ ਜਾਂਦੀ, ਮੈਂ ਪੰਜਾਬ ਦੇ ਪਿੰਡ 'ਚ ਫਿਰਦੀ ਆ। ਕਿਹੜੇ ਇਲਾਕੇ ਦੀ ਮੈਂ ਆ, ਕਿੰਨਵਾਂ ਸੂਆ, ਕੀ ਇਹਦੀ ਡਿਟੇਲ ਆ?
ਹਾਂਜੀ। ਇਹ ਬਾਈ ਆਪਣੇ ਏਰੀਏ ਦੀ ਮੈਂਹ ਆ।
ਠੀਕ ਆ,
ਇਹਨੇ ਅਠਾਰਾਂ ਸੂ ਪਿਛਲੇ ਸੂਏ ਦੁੱਧ ਦਿੱਤਾ, ਐਤਕੀ ਇਹ ਤੀਜੇ ਸੂਏ ਸੂੰਦੀ ਆ।
ਹੁਣ ਤੀਜਾ ਸੂਆ ਇਹਨੇ ਸੂਣਾ ਵਾ।
ਹਾਂ
ਇੱਕ ਵਾਰੀ ਪੁੱਤ ਬਾਹਰ ਨੂੰ ਫੇਰ ਕੱਢ ਲਈ। ਅੱਛਾ, ਤੀਜਾ ਸੂਆ ਇਹਨੇ ਸੂਣਾ ਵਾ ਬਾਈ, ਹੈ।
ਹਾਂ, ਐਸ ਵਾਰ ਤੀਜੇ ਸੂਏ ਸੂੰਦੀ ਆ।
ਕਿਆ ਬਾਤ ਆ, ਬੜੀ ਬਾਡੀ ਡੋਲ ਦੀ ਮੈਂ ਪੱਧਰੀ ਆ ਨਾ ਬਾਈ।
ਹਾਂ, ਐਤਕੀ ਸਾਨੂੰ ਉਮੀਦ ਆ ਵੀ ਇਹ ਵੀਹ ਬਾਈ ਵੀਹ ਬਾਈ ਕਰੂਗੀ ਜੀ ਜਿਹੜੇ।
ਹੂੰ, ਚੱਲੂਗੀ ਟੋਰਨ ਨਾਲ ਚੱਲੂਗੀ।
ਹਾਂਜੀ
ਹੂੰ, ਅੱਛਾ ਇੱਕ ਗੱਲ ਹੋਰ ਆ, ਮੈਂ ਇਹਦਾ ਵਿੱਚ ਭਲਾ ਮਾਨਸ ਜਿਹੜਾ ਮਾੜਾ ਅੰਗ ਆ, ਕਹਿੰਦੇ ਹੁੰਦੇ ਬਰੀਡ ਤਾਂ ਬਰੀਡ ਹੀ ਆ ਹਨਾ। ਚੰਗੇ ਖਿਡਾਰੀ ਨੇ ਤਾਂ ਤੋਰ ਤੋਂ ਹੀ ਦੱਸ ਦੇਣਾ ਹੁੰਦਾ ਮੈਦਾਨ 'ਚ ਕੀ ਕਰੂਗਾ ਹਨਾ।
ਜੀ ਬਾਈ। ਹਾਂ ਬਾਈ।
ਤੇ ਇਹਦੀ ਤੋਰ ਵੀ ਦੱਸਦੀ, ਲੇਵਾ ਵੀ ਦੱਸਦਾ ਵੀ ਕੁਝ ਕਰੂਗੀ ਕਰਮ ਵਾਲੀ। ਅੱਛਾ, ਦਿਨ ਕਿੰਨੇ ਪਏ ਆ ਪਜਿੰਦਰ ਬਾਈ ਇਹਦੇ ਹਜੇ?
ਹਾਂ ਬਾਈ। ਇਹ ਬਾਈ ਲੈ ਜਾ ਸਕਦੀ ਆ ਵੀ ਹਫਤਾ ਹਜੇ।
ਹਫਤਾ ਹਜੇ ਲੈ ਜੂਗੀ, ਹਜੇ ਤਾਂ ਮੈਂ ਇਹਨੂੰ ਪੱਟਾ ਦੇ ਸਾਹਮਣੇ ਤੁਰਿਆ ਨਹੀਂ ਜਾਣਾ ਲੇਵਾ ਲੱਗੇ ਹਨਾ।
ਹਾਂਜੀ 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 ਬਾਈ ਜੀ ਬਾਈ।
ਹੂੰ, ਲੈ ਵੀ ਪੁੱਤ ਕੈਮਰੇ ਦੀ ਅੱਖ ਤੇਜ਼ ਕਰਦੇ ਇਹਦੇ ਲੇਵੇ ਤੇ ਕਰਾਂ ਦੀ ਦਿਖਾ ਦੇ ਇਹਦਾ ਕੱਲਾ ਕੱਲਾ ਅੰਗ, ਪਰਖਣ ਵਾਲੇ ਨੇ ਵੀਡੀਓ ਦੀ ਪਰਖ ਲੈਣੀ ਵੀ ਮੈਂ ਕੀ ਕਰਦੀ ਆ। ਤੀਜਾ ਸੂਆ ਇਹਨੇ ਸੂਣਾ ਵਾ ਹੈ।
ਹਾਂ, ਐਤਕੀ ਬਾਈ।
ਐਤਕੀ ਵੀਰੇ ਇਹਦੇ ਕੋਈ ਸੀਮਨ ਬਾਰੇ ਆਪਾਂ ਨੂੰ ਡਿਟੇਲ ਮਿਲੀ ਹੈ ਵੀ ਕਿਹੜੇ ਤੋਂ ਗੱਭਣ ਕਰਾਈ ਹੋ?
ਨਹੀਂ ਬਾਈ, ਸੀਮਨ ਤੋਂ ਨਹੀਂ, ਇਹ ਮੈਂ ਲਿਹਾਜੀ ਬੰਦਿਆਂ ਤੋਂ ਹੀ ਲਈ ਆ, ਪਰ ਆਪਾਂ ਨੇ ਆਪਦੀ ਇਹ ਘਰ ਦੀ ਨਹੀਂ, ਆਪਣੀ ਖਰੀਦ ਕੀਤੀ ਵੀ ਆ।
ਨਹੀਂ ਮਿਲੀ। ਠੀਕ ਆ, ਖਰੀਦ ਕੀਤੀ, ਸਿਆਣੀ ਗੱਲ ਆ ਵੀਰੇ।
ਹਾਂਜੀ ਬਾਈ, ਠੀਕ ਹੈ ਨਾ, ਪਰ ਆਪਾਂ ਸੀਮਨ ਬਾਰੇ ਦੱਸ ਸਕਦੇ ਹਾਂ।
ਹਾਂ ਹਾਂ, ਵੀ ਪੁੱਛ ਕੇ ਦੱਸ ਸਕਦੇ ਵੀ ਆਪਾਂ ਅਗਲਿਆਂ ਤੋਂ ਡਿਟੇਲ ਲੈ ਦਿਆਂਗੇ ਹਨਾ।
ਹਾਂ, ਪੁੱਛ ਕੇ ਦੱਸ। ਹਾਂ ਹਾਂ
ਹੂੰ, ਅੱਛਾ ਵੀ ਗੱਲ ਐ ਸੱਜਣਾ, ਮੈਂ ਬੜੇ ਟਿਕਾਣੇ ਦੀ ਆ, ਮੈਂ ਦਾ ਰੁਤਬਾ ਬੜਾ ਚੰਗਾ, ਮੈਂ ਦੀ ਹੁਸਨਪਣ, ਮੈਂ ਦੀ ਬਿਊਟੀ ਬੜੀ ਕਮਾਲ ਆ ਹਨਾ। ਕਹਿੰਦੇ ਹੁੰਦੇ ਮਤਲਬ ਚੰਗਾ ਮੈਦਾਨ ਦੇ ਵਿੱਚ ਚੰਗਾ ਖਿਡਾਰੀ ਜੱਚਦਾ ਹੋ ਜੇ, ਗਰਾਊਂਡ ਦੇ ਵਿੱਚ ਜੱਚੂਗਾ ਤੇ ਤਾਂ ਹੀ ਗਰਾਊਂਡ ਤੇ ਮੇਲਾ ਲੱਗਣਾ, ਯਾਨੀ ਮੇਲਿਆਂ ਵਾਲੀ ਸ਼ਾਨ ਆ ਮੈਂ ਹਨਾ।
ਜੀ ਹਾਂ ਬਾਈ।
ਹੂੰ, ਅੱਛਾ ਰੇਟ ਵੀਰੇ ਫਿਰ ਇਹਦਾ
ਹਾਂ, ਰੇਟ ਬਾਈ ਇਹਦਾ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰਾਂਗੇ।
ਹਾਂ
ਆਹੋ ਚੱਲ ਐਂ ਵੀ ਕਈ ਵਾਰੀ ਵੱਡੇ ਵੀਰੇ ਕਿਸੇ ਨੇ ਸਾਂਭ ਕੇ ਤਿਆਰ ਦੁੱਧ ਕਰਕੇ ਵੇਚਣੀ ਆ, ਕਿਉਂਕਿ ਇਹਨੇ ਜੇ ਤਿਆਰ ਦੁੱਧ ਕਰਾਉਣਾ ਤੇ ਇਹਨੇ ਖਾਣਾ ਵੀ ਆ ਬਾਈ ਹਨਾ।
ਹਾਂ ਹਾਂ ਬਾਈ। ਹਾਂ ਬਾਈ।
ਹਮੇ ਵੈਸੇ ਤਾਂ ਵਪਾਰ ਬਾਈ ਸੱਜਣਾ ਪਰਦੇ ਦਾ ਸੀ, ਪਰ ਖੁੱਲ ਗਿਆ ਅਗਲੋ, ਵੱਖਰੀ ਗੱਲ ਆ ਹਨਾ, ਵਪਾਰ ਪਰਦੇ 'ਚ ਹੀ ਜੱਚਦਾ ਸੀ ਬਾਈ।
ਹਾਂ ਬਾਈ।
ਅੱਛਾ ਇਹ ਹੋ ਗਈ ਇੱਕ ਨੰਬਰ ਤੇ ਆਪਣੀ। ਹੁਣ ਆਪਾਂ ਹੌਲੇ ਭਾਅ ਵਾਲੇ ਵੀ ਨਹੀਂ ਗੁੱਸੇ ਕਰਨੇ ਹਨਾ, ਜਿਹੜੇ ਘੱਟ ਪੈਸੇ ਲਾਉਣ ਵਾਲੇ ਆ। ਇਹਦੀ ਫਿਰ ਕੀ ਡਿਟੇਲ ਆ ਬਾਈ?
ਇਹਦੇ ਥੱਲੇ ਬਾਈ ਅੱਠ ਕਿੱਲੋ ਦੁੱਧ ਆ।
ਹੂੰ
ਇਹ ਆਪਾਂ ਅੱਜ ਦੀ ਘੜੀ ਤੋਕੜ ਹੀ ਕਹਿ ਸਕਦੇ ਹਾਂ, ਠੀਕ ਆ, ਕਿਉਂਕਿ ਇਹਨੂੰ ਸੂਈ ਨੂੰ ਦੋ ਮਹੀਨੇ ਵੀ ਹੋ ਸਕਦੇ ਆ, ਤਿੰਨ ਵੀ ਹੋ ਸਕਦੇ ਆ, ਜਦੋਂ ਬੱਚਾ ਹੈ ਨਹੀਂਗਾ।
ਠੀਕ ਆ ਵੀਰੇ, ਓਕੇ ਠੀਕ ਆ। ਤੈਨੂੰ ਵੀ ਵਾਲਾ ਜਦੋਂ ਬੱਚਾ ਹੈ ਨਹੀਂ।
ਪਰ ਅੱਜ ਦੀ ਘੜੀ ਆ ਇਹ ਜੈਲੀ ਬਹੁਤ ਆ, ਭਲਾਂ ਦੀ ਕੋਈ ਚੋਈ ਜਾਵੇ।
ਹਾਂ ਸਿਆਣੀ ਗੱਲ ਠੀਕ ਆ। ਠੰਡੀ ਅੱਠ ਕਿਲੋ ਦੁੱਧ ਦਾ ਥਾਪੀ ਮਾਰ ਤੇ ਥੱਲੇ ਬਹਿ ਜਾ ਹੈ, ਪਾਣੀ ਮਾਰ ਤੇ।
ਅੱਠ ਕਿੱਲੋ, ਹਾਂ ਠੰਡੀ ਸੀਲ ਆ। ਹਾਂ ਥਾਪੀ ਮਾਰ ਇਹਦੇ ਥੱਲੇ। ਬਾਕੀ ਮੈਂ ਜਾਤ ਕੁਆਲਿਟੀ ਦੀ ਜੇ ਬੱਚੇ ਬੁੱਚਿਆਂ ਨੂੰ ਵੀ ਗਾਂ ਚੰਗੀ ਆ।
ਹੂੰ ਬਾਈ ਜਿੰਨੇ ਯਾਰ ਪੈਸਿਆਂ 'ਚ ਅੱਜ ਫੰਡਰ ਝੋਟੀ ਨੂੰ ਪੱਠੇ ਪਾਉਣ ਨਾਲੋਂ ਤਾਂ ਚੰਗੀ ਆ ਹਨਾ।
ਨਹੀਂ ਹਾਂ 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 ਬਾਈ, ਹਾਂ
ਮੰਨ ਲਾ ਜੇ ਅੱਜ ਆਪਾਂ ਘਰੇ ਫੰਡਰ ਝੋਟੀ ਰੱਖੀ ਬੈਠੇ ਤਾਂ ਵਿਕਣਾ ਤਾਂ ਉਹਨੇ ਵੀ ਉੱਥੇ ਹੀ ਤਿਆਰ ਹੋ ਕੇ, ਮੈਂ ਨੇ ਦੁੱਧ ਵੀ ਦੇਈ ਜਾਣਾ, ਚਾਹ ਤਾਂ ਬਣਾਉਣੀ ਹੈ।
ਹਾਂ ਬਾਈ, ਹਾਂ ਬਾਈ, ਇਹ ਗੱਲ ਥੋੜੀ ਸਹੀ ਆ।
ਹੂੰ ਲੈ ਨਾ ਸੱਜਣ ਇਹ ਪੁਸ਼ਪਿੰਦਰ ਬਾਈ ਅੱਠ ਕਿਲੋ ਦੁੱਧ ਹੁਣ ਐਨ ਕੰਡੇ ਤੇ ਲਾਉਂਦੀ ਆ ਜਮਾਂ।
ਹਾਂ ਇਹ ਅੱਠ ਕਿੱਲੋ ਆ ਜੀ, ਬਹੁਤ ਵਧੀਆ ਚਵਾਈ, ਬਹੁਤ ਵਧੀਆ ਜੀ।
ਚੋਣ ਚਾਣ ਕਿਵੇਂ ਲੱਗਾ? ਹੂੰ ਥੱਲੋਂ ਹੀ ਬੜੀ ਪੱਧਰੀ ਸਮੱਧਰੀ ਆ ਹਨਾ।
ਹਾਂ ਪੱਧਰ ਆ ਜੀ, ਕੋਈ ਕੋਈ ਥਣ ਦੀ ਘਾਟ ਵਾਧ ਕੋਈ ਉਹ ਆਪਣੀ।
ਅੱਛਾ ਇਹ ਮੰਨ ਲਾ ਹੁਣ ਆਪਾਂ ਇਹਦਾ ਨਾ ਹੀ ਆਪਣੇ ਦੀ ਬਣੀ ਦਾ ਕੋਈ ਪਤਾ, ਨਾ ਹੀ ਆਪਾਂ ਇਹਨੂੰ ਇਹ ਕਹਿ ਸਕਦੇ ਆ ਵੀ ਇਹ ਇੰਨੇ ਟਾਈਮ ਦੀ ਸੂਈ ਆ, ਤੇ ਨਾ ਹੀ ਆਪਾਂ ਇਹਨੂੰ ਇਹ ਕਹਿ ਸਕਦੇ ਵੀ ਇਹ ਪਾਲੀ ਤੋਕੜ ਆ।
ਹਾਂ ਨਹੀਂ ਬਾਈ, ਆਪਾਂ ਨੂੰ ਬਣੀ ਦਾ ਉਹਨਾਂ ਨੇ ਮਹੀਨਾ ਕੁ ਕਿਹਾ ਸੀਗਾ, ਪਰ ਆਪਾਂ ਫੰਡਰ ਕਰਕੇ ਹੀ ਦੇਵਾਂਗੇ।
ਠੀਕ ਆ, ਠੀਕ ਆ, ਫੰਡਰ ਕਰਕੇ।
ਹਾਂਜੀ ਬਾਈ,
ਹਾਂ ਠੀਕ ਆ ਬਾਈ, ਠੀਕ ਆ। ਅੱਛਾ ਚੋਣ ਚਾਣ ਚੰਗਾ ਲੱਗਾ?
ਵਿੱਚ ਤਾਂ ਨਹੀਂ ਆਈ ਉਹ ਕਹਿੰਦਾ
ਹੂੰ ਚੋਣ ਚਾਣ ਪਿਊਸ ਕਰੀ ਦੋ ਮਿੰਟ। ਹੁਣ ਦਾ ਵੀਰੇ ਦੇਣੀ ਕਿੰਨੇ ਦੀ ਇਹ,
ਇਹ ਕਰ ਲਾਂਗੇ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ।
ਕਿੰਨਾ ਮੁੱਲ ਰੱਖਿਆ ਇਹਦਾ?
ਇਹਦਾ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਚ ਮਾਣ ਤਾਣ ਕਿੰਨਾ ਕੁ ਕਰਦੇ ਆ? ਖੁੱਲ ਕੇ ਜਾਇਆ ਕਰੇ ਸਾਬੇ ਵੀ ਇੰਨੇ ਦੀ ਦੇ ਦੇਣੀ ਹੈ ਤੇਰੇ ਕਰਕੇ।
ਕੋਈ ਨਹੀਂ ਕਰ ਦਾਂਗੇ ਬਾਈ, ਕੋਈ ਨਹੀਂ।
ਦੱਸ ਕਰ ਹੈ ਹੈ ਪੁਸ਼ਪਿੰਦਰ, ਇੱਕ ਬੰਦ ਹੈਗੀ ਘਰੇ ਰੱਖਣ ਵਾਲੇ ਬੰਦੇ ਦੇ ਲਈ ਗਹਿਣਾ ਚੀਜ਼ ਆ ਹਨਾ।
ਹਾਂ ਬਾਈ, ਕੁਆਲਿਟੀ ਕੁਆਲਿਟੀ ਬਹੁਤ ਵਧੀਆ ਇਹਦੀ।
ਹੂੰ ਬੱਚੇ ਬੁੱਚੇ ਟੌਪ ਲਾ ਦੂਗੀ, ਨੀਲੀ ਨੂਲੀ ਦੇ ਸਾਣ ਚੰਗੇ ਤੋਂ ਕ੍ਰੋਸ ਕਰਾ।
ਹਾਂ ਕਿਉਂਕਿ ਨੀਲੀ ਰਾਵੀ। ਹਾਂ ਹਾਂ ਬਾਈ, ਇਹ ਗੱਲ ਤਾਂ ਹੈਗੀ ਆ।
ਹੂੰ ਅੱਛਾ ਪੈਂਹਠ ਹਜ਼ਾਰ ਚ ਮਾਣ ਤਾਣ ਕਰ ਦਾਂਗੇ ਹਨਾ।
ਹਾਂ ਬਾਈ ਕਰਦਾ।
ਤੇ ਆਹ ਤਿੰਨ ਨੰਬਰ ਤੇ ਜਿਹੜੀ ਗਊ ਆ ਬਾਈ, ਖੁੱਲੀ ਬਾਹਰ ਨੂੰ ਬਾਈ ਗਊ ਵੀ, ਇਹਦੇ ਕੀ ਡਿਟੇਲ ਆ?
ਇਹ ਬਾਈ ਐਤਕੀ ਤੀਜੇ ਸੂਏ ਲਈ ਗੱਭਣ ਆ।
ਠੀਕ ਆ, ਕਿੰਨੇ ਚਿਰ ਦੀ ਵੀਰੇ?
ਇਹ ਚਾਰ ਚਾਰ ਸਾਢੇ ਚਾਰ ਮਹੀਨੇ ਦੀ ਗੱਭਣ ਆ।
ਸਾਢੇ ਚਾਰਾਂ ਮਹੀਨੇ ਦੀ ਗੱਭਣ।
ਇਹਦੇ ਥੱਲੇ ਦੁੱਧ ਆ ਛੇ ਲੀਟਰ ਦੇ ਲਗਭਗ।
ਹਾਂ ਛੇ ਲੀਟਰ ਦੀ।
ਹਾਂ
ਅੱਛਾ ਚੋਣ ਚਾ ਇਹਨੂੰ ਚੰਗਾ ਲੱਗਾ ਹੋਇਆ ਬਾਈ?
ਹਾਂ ਇਹਨੂੰ ਚੋਣ ਬਹੁਤ ਚੰਗਾ ਲੱਗਾ, ਪਰ ਨਾ ਇਹਦਾ ਥਣ ਆ ਜਿਹੜਾ ਇੱਕ ਚੌਥਾ, ਉਹ ਉਹਦੇ ਵਿੱਚ ਧਾਰਾਂ ਆਉਂਦੀਆਂ ਪੰਜ ਚਾਰ, ਤੇ ਉਹ ਅਗਲਾ ਆਪਦਾ ਚੈੱਕ ਕਰਕੇ ਲੈ ਜਾਵੇ।
ਹਾਂ ਹੂੰ ਇੱਕ ਗੱਲ ਹੋਰ ਵੀ ਆ ਵੱਡੇ ਵੀਰੇ, ਇਹ ਗਾਂ ਜਦੋਂ ਦੁੱਧੋਂ ਡਰਾਈ ਹੁੰਦੀ ਆ ਇਹਦਾ ਥਣ ਸਹੀ ਹੋ ਜਾਊਗਾ ਬਾਈ ਦਵਾਈ ਦੇ।
ਨਹੀਂ ਉਹ ਆਪਾਂ ਹੋ ਸਕਦਾ ਉਹ ਹੋ ਜਾਂਦਾ ਵੀ ਸੱਜਰ ਪਸ਼ੂ ਦੇ ਵਿੱਚ।
ਹੂੰ ਹੂੰ ਗੱਬਣ ਦਾ ਹੋ ਜਾਂਦਾ ਵੀਰੇ, ਕਿਉਂਕਿ ਗੜ ਥਣ ਦੇ ਵਿੱਚ ਨਾੜ ਨਾ ਬਣੀ ਹੋਵੇ, ਜਿਹੜਾ ਥਣ ਨਾੜ ਬਣਾ ਗਿਆ ਉਹ ਥਣ, ਹਾਂ ਉਹ ਥਣ ਨਹੀਂ ਹੁੰਦਾ।
ਹਾਂ ਤੋਕੜ ਦੇ ਵਿੱਚ। ਹਾਂ ਨਹੀਂ ਨਾੜ ਨੂੜ ਹੈ ਨਹੀਂ ਗੀ ਬਾਈ ਇਹਦੇ ਵਿੱਚ।
ਬਾਕੀ ਬਈ ਇਹੋ ਜਿਹੀ ਗਾਂ ਨੂੰ ਸਾਂਭਣ ਦਾ ਵੀ ਫਾਇਦਾ, ਵੱਡੀ ਗਾਂ ਪੂਰੀ ਯਾਰ ਹਨਾ।
ਹਾਂ
ਹੂੰ ਨਹੀਂ ਠੀਕ ਆ ਸੱਜਣਾ। ਇਹ ਕਿੰਨੇ ਦੀ ਦੇ ਦੇ ਪੁਸ਼ਪਿੰਦਰ ਬਾਈ?
ਇਹ ਬਾਈ ਯਾਰ ਪੱਚੀ ਹਜ਼ਾਰ ਦੀ ਦੇ ਦਾਂਗੇ।
ਮਾਣ ਤਾਣ ਕਰ ਦੇਂਗਾ ਵਿੱਚੋਂ?
ਹਾਂ ਮਾੜਾ ਮੋਟਾ ਐਵੇਂ ਕਹਿ ਦਈਏ ਵੀ ਭਾਅ ਮੁਤਾਬਕ ਜਿੰਨਾ ਕੁ ਜਿਹੜਾ, ਹਾਂ ਜਿੰਨਾ ਕੁ ਹੋ ਸਕਿਆ।
ਠੀਕ ਹਾਂ, ਬਾਲਾ ਦਾ ਬੱਚੀਆਂ ਵਾਲਾ ਦਾ ਭਾਵ ਅੱਗੇ ਕਿਹੜਾ ਤੂੰ ਹਨਾ। ਹੂੰ ਦੁੱਧ ਵੀ ਅੱਠ ਨੌ ਕਿਲੋ ਕਰ ਜੂ ਮੇਰਾ ਮਨ ਕਹਿੰਦਾ, ਸਾਂਭ ਕੇ ਕਿ ਨਹੀਂ ਦੇ ਦੂਗੇ ਨਾ।
ਹਾਂ ਅੱਠ ਕੁ ਕਿੱਲੋ ਦੇ ਸਕਦੀ ਹੈ ਬਾਈ, ਹਿਸਾਬ ਦੀ ਸੇਵਾ ਚੋਂ ਹੀ ਆਈ ਆ ਇਹ ਵੀ ਖਰੀਦ ਮਾਲ।
ਹੂੰ ਵੀ ਮਤਲਬ ਇਹ ਸਾਂਭੀ ਨਹੀਂ, ਗਾਂ ਵੀ ਦੱਸ ਦੀ।
ਐਵੇਂ ਆਪਾਂ ਕਹੀ ਜਾਈਏ ਆਪਣਾ ਸਾਰਾ ਹੀ ਖਰੀਦਿਆ ਵਾ, ਕੋਈ ਘਰ ਦਾ ਨਹੀਂਗਾ, ਆਪਾਂ ਕਹਿ ਦਈਏ ਆਪਾਂ ਕਹੀਏ।
ਹਾਂ ਮੈਂ ਉਹ ਤਾਂ ਪਤਾ ਤੇਰਾ ਵਪਾਰ ਦਾ ਕੰਮ। ਅੱਛਾ ਵੀਰੇ ਜਿਹੜੀ ਚਾਰ ਨੰਬਰ ਤੇ ਝੋਟੀ ਆ, ਜਿਹੜੀ ਤਾਰੀ ਸੂਈ ਆ
ਹਾਂ ਬਾਈ, ਉਹ ਪਰਸੋਂ ਸ਼ਾਮ ਨੂੰ ਸੂਈ ਆ ਝੋਟੀ।
ਪਰਸੋਂ ਸ਼ਾਮ ਨੂੰ, ਜੇਰ ਜੂ ਰੋਕੇ ਆ ਵੀਰੇ?
ਹਾਂ ਹਾਂ ਉਹ ਓਕੇ ਆ ਬਾਈ ਸਾਰੇ।
ਵੀਰੇ ਖੋਲ ਕੇ ਲਿਆਈ ਬਾਹਰ ਨੂੰ, ਕਿੰਨੇ ਬੋਲੇ ਤੇ ਹੋਊਗੀ ਹੁਣ ਖਾਲੀ ਵੀਰੇ ਚੱਲਦੀ ਆ ਇਸ ਟਾਈਮ ਸਟਾਰਟਿੰਗ?
ਸਟਾਰਟਿੰਗ ਬਾਈ ਉਹਦੀ ਹੈਗੀ ਆ ਅੱਠ ਕੁ ਲੀਟਰ ਦੇ ਆਸੇ ਪਾਸੇ।
ਅੱਠ ਲੀਟਰ ਦੇ।
ਹਾਂ
ਮਾਲਕਾਂ ਨੇ ਜਿੱਥੋਂ ਖਰੀਦੀ ਸੀ ਉਹਦਾ ਕੋਈ ਦੁੱਧ ਦਾ ਰਿਕਾਰਡ ਦੱਸਿਆ ਸੀਗਾ ਵੀਰੇ?
ਦੁੱਧ ਦਾ ਬਾਈ ਉਹ ਕਹਿ ਰਹੇ ਸੀ ਐਤਕੀ ਇਹ ਦੂਜਾ ਸੂਆ ਸੂੰਦੀ ਆ, ਪਿਛਲੇ ਸੂਏ ਕਹਿ ਰਹੇ ਸੀਗੇ ਵੀ ਦਸ ਗਿਆਰਾਂ ਲੀਟਰ ਦੁੱਧ ਦਿੱਤਾ ਇਹਨੇ।
ਠੀਕ ਆ, ਪਹਿਲੇ ਸੂਏ ਦੇ ਵਿੱਚ ਐਤਕੀ ਵੀਰੇ ਦੁੱਧ ਦੇ ਦੂਗੀ ਗਿਆ ਬਾਰਾਂ ਕਿਲੋ ਝੋਟੀ ਆ, ਖੁੱਲੀ ਡੋਲੀ ਝੋਟੀ ਆ।
ਹਾਂ ਦੇਖੋ ਬਾਈ ਚਾਹੀਦਾ ਤਾਂ ਹੈਗਾ, ਹਾਂ ਚਾਹੀਦਾ ਹੈਗਾ ਥੋੜ੍ਹਾ ਜਿਹਾ ਸੂਏ ਦੇ ਵਿੱਚ ਆਈ ਆ, ਬਾਰਾਂ ਕਿੱਲੋ ਇਹਦੇ ਲਈ ਜ਼ਿਆਦਾ ਵੀ ਨਹੀਂਗਾ।
ਹਜੇ ਮਾਲਾ ਸੂਆ ਬਣਾਇਆ ਇਹਨੇ ਹਨਾ। ਹੂੰ ਇਹਦਾ ਬਾਈ ਫਿਲਮ ਇਹ ਮਿੱਤਰੋ ਬਾਈ ਤਾਂ ਨਹੀਂ ਸੀ ਪਾਉਂਦਾ ਵੀਡੀਓ, ਬਾਈ ਆਂਦਾ ਵੀ ਆਪਾਂ ਸਾਭਿਆ ਕਰਨੀ ਹੈ ਝੋਟੀ ਤਿਆਰ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਤਿਆਰ ਆਪੇ ਸੱਜਣ ਮੇਰੇ ਕਰ ਲੈਣਗੇ, ਤੂੰ ਉਹ ਜਿਹਾ ਛੱਡਦੀ ਭਰਾਵਾ, ਜਿੰਨੀ ਕੁ ਤੂੰ ਤਿਆਰ ਕਰਨੀ ਉਹ ਜਿਹੀ ਕਮਾਈ ਛੱਡ ਲਈ।
ਹਾਂ
ਕਿਉਂ ਬਾਈ, ਖਰਚਾ ਤੁਸੀਂ ਕਰਨਾ, ਖਰਚਾ ਉਹ ਕਰ ਲੈਣਗੇ।
ਹਾਂ ਬਾਈ,
ਝੋਟੀ ਚੰਗੀ ਹੈ ਯਾਰ ਤੇਰੀ, ਲੇਵੇ ਭਾਂਡੇ ਵਾਲੀ ਆ,
ਜਨ ਬਾਰਾਂ ਕਿੱਲੋ ਤਾਂ ਬਈ ਇਹਨੂੰ ਆਰਾਮ ਨਾਲ ਸੇਵਾ ਤੇ ਦੇਣਾ ਚਾਹੀਦਾ ਬਈ ਥੋੜ੍ਹੀ ਤੇ।
ਦੇਣਾ ਚਾਹੀਦਾ। ਥੱਲੋਂ ਬਹੁਤ ਖਰੀ ਪੱਧਰੀ ਝੋਟੀ ਆ ਯਾਰ ਹਨਾ। ਅੱਛਾ, ਮਗਰ ਕੱਟਾ ਆ ਗਿਆ ਕਿ ਕੱਟੀ ਆ ਗਿਆ ਪਸੰਦ ਬਾਈ?
ਹਾਂ ਹਾਂ ਬਈ ਯਾਰ ਮੈਂ ਵੇਖਿਆ ਮੈਂ
ਵੇਖਿਆ ਨਹੀਂ, ਠੀਕ ਹੈ। ਲੈ ਵੀ ਯਾਰ ਵੇਖਿਆ ਨਹੀਂ ਕੱਟਾ ਵਾ ਜਾਂ ਕੱਟੀ, ਉਹ ਤੁਸੀਂ ਹੁਣ ਐ ਕਰ ਸਰਪ੍ਰਾਈਜ਼ ਹੀ ਰੱਖ ਯਾਰ, ਆਪਾਂ ਸਰਪ੍ਰਾਈਜ਼ ਹੀ ਸਹੀ ਹਨਾ।
ਉਹ ਪੁੱਛ ਦਿੰਦੇ। ਹਾਂ ਕੋਈ ਗੱਲ ਨਹੀਂ। ਹਾਂ ਇਹਦਾ ਮੁੱਲ ਇੱਕ ਪੈਂਤੀ ਆ ਬਈ, ਇਹਦਾ ਵੀ ਕਰ ਦਾਂਗੇ ਮਾਨ ਤਾਨ, ਕੋਈ ਗੱਲ ਨਹੀਂ।
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ? ਇੱਕ ਪੈਂਤੀ ਮਾਨਤਨ ਹੈਂ।
ਜੇ ਬੰਦਾ ਜਾ ਕੇ ਚਾਰ ਦਿਨ ਤਿਆਰ ਕਰੂਗਾ ਤੇ ਕੋਈ ਗੱਲ ਨਹੀਂ, ਆਪਾਂ ਮਾਨ ਤਾਨ ਕਰ ਦਾਂਗੇ।
ਹਾਂ ਠੀਕ ਆ ਬਈ। ਲੈ ਵੀ ਮਿੱਤਰੋ, ਜੇ ਤੁਸੀਂ ਮੰਨ ਲਾ ਅੱਜ ਬਾਜ਼ਾਰ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਇਹੋ ਜਿਹੀ ਝੋਟੀ ਆ ਜਿਹੜੀ ਉਹ ਲਾਂਗ ਦੇ ਘਰਾਂ ਦੇ ਵਿੱਚ ਤੋਕੜ ਗੱਭਣ ਖੇਡਦੀ ਫਿਰਦੀ ਆ ਨੱਬੇ ਪਚਾਨਵੇਂ ਲੱਖ ਦੀ।
ਹਾਂ
ਅੱਛਾ ਬਈ, ਮਤਲਬ ਜਿਹੜਾ ਬੰਦਾ ਸਾਂਭ ਲੂਗਾ ਓਕੇ ਦੀ ਰਿਪੋਰਟ ਹੋ ਜੂ ਕੰਮ ਹਨਾ।
ਹਾਂ ਹਾਂ ਬਾਈ,
ਹੂੰ ਅੱਛਾ ਪੁਸ਼ਪਿੰਦਰ ਬਾਈ, ਇਹਦਾ ਫਿਰ ਇੱਕ ਪੈਂਤੀ ਚੋਂ ਮਾਨਤਨ ਕਰ ਦਾਂਗੇ।
ਹਾਂ ਬਾਈ ਕਰ ਦਾਂਗੇ ਕੋਈ ਜੇ ਬੰਦੇ ਨੇ ਸਾਹਮਣੇ।
ਲੈ ਵੀ ਦੀਪ ਵੇਖੀ ਗਿਆ ਕੱਟਾ ਕੇ ਕੱਟੀ ਦੱਸ ਹੀ ਦਈਏ ਯਾਰ ਵੇਖ ਕੇ ਸੱਜਣਾ ਨੂੰ, ਮੇਰੇ ਕੱਟੀ ਦੇ ਚੱਕਰ ਕੱਟੇ ਦੇ ਚੱਕਰ ਇਹ ਦੋ ਹਜ਼ਾਰ ਅਗਲਾ ਛੱਡ ਹੀ ਨਾ ਜਾਵੇ, ਮਗਰ ਕੱਟਾ ਕੱਟੀ ਲੱਗਦੀ ਆ ਮੈਨੂੰ, ਕੱਟੀ ਆ।
ਹਾਂ ਕੱਟੀ ਆ ਬਾਈ, ਕੱਟੀ ਆ ਲੈ।
ਲੈ ਵੀ ਮਿੱਤਰੋ, ਇਹ ਵੀ ਲਾਟਰੀ ਨਿਕਲ ਆਈ ਤੁਹਾਡੀ, ਹੁਣ ਮੁੱਲ ਨਹੀਂ ਵਧਾਉਂਦੇ ਅਸੀਂ, ਮੁੱਲ ਇੱਕ ਪੈਂਤੀ ਹੀ ਰੱਖਾਂਗੇ।
ਹਾਂ ਹਾਂ ਬਾਈ, ਇੱਕ ਪੈਂਤੀ ਬਾਈ ਦਾ ਨੰਬਰ ਬਾਈ ਅਠਾਨਵੇਂ ਪੰਜ ਇਕਵੰਜਾ ਇੱਕੀ ਛੇ ਇੱਕੀ।
ਅੱਛਾ, ਨੰਬਰ ਪੁਸ਼ਪਿੰਦਰ ਬਾਈ ਕਿਹੜੇ ਤੇ ਗੱਲ ਕਰੀਏ ਜੀ? ਇਹ ਅਠਾਨਵੇਂ ਪੰਜ ਇਕਵੰਜਾ ਇੱਕੀ ਛੇ ਇੱਕੀ, ਅਠਾਨਵੇਂ ਪੰਜ ਇਕਵੰਜਾ ਇੱਕੀ ਛੇ ਇੱਕੀ ਇਹ ਬਾਈ ਦਾ ਨੰਬਰ ਆ।
ਹਾਂ ਇੱਕੀ ਛੇ ਜੀ ਬਾਈ।
ਮਤਲਬ ਅਵਤਾਰ ਸਿੰਘ ਬਾਈ ਕਾਲੇ ਕੇ ਘਰੇ, ਕਾਲੇ ਕੇ ਪਿੰਡ ਦੇ ਵਿੱਚ ਆਉਣਾ ਤੁਸੀਂ, ਤੇ ਪੁਸ਼ਪਿੰਦਰ ਸਿੰਘ ਵੀਰਾ ਕਾਲੇ ਕੇ ਪਿੰਡ ਆ ਬਾਈ। ਦੋ ਨਾਮ ਆ, ਕਿਉਂਕਿ ਉਹ ਬਾਈ ਦਾ ਹੈਗਾ ਵਾ ਫਾਦਰ ਤੇ ਇਹ ਹੈਗਾ ਉਹ ਬਾਈ ਦਾ ਮੁੰਡਾ, ਵੀ ਮੰਨ ਲਓ ਪਿਓ ਪੁੱਤ ਦਾ ਰਿਸ਼ਤਾ ਗੂੜਾ ਹਨਾ। ਤੇ ਬਾਈ ਇਹ ਜਾਨਵਰ ਆ ਬਾਈ ਹੁਣਾਂ ਦੇ ਕੋਲੇ ਜਿਹੜਾ, ਹਾਂ ਇੱਥੋਂ ਬਾਈ ਭਾਵਾਂ ਦੀ ਲਾਂਭਾ ਨਾ ਦਿਆ ਜੇ ਬਾਈ ਹੁਣੀ ਪਹਿਲਾਂ, ਕਿਉਂਕਿ ਮੇਰੇ ਵਾਂਗੂ ਇਹ ਠੱਗੀ ਧੋਖਾ ਘੋਣ ਤੋਂ ਡਰਦੇ ਆ ਵਪਾਰੀ।
ਹਾਂ ਤਸੱਲੀ ਕਰਕੇ ਲੈ ਕੇ ਜਾਣ ਬਾਈ ਜਾਨਵਰ, ਜਿੰਨਾ ਕਵਾਂਗੇ ਉਨਾ ਹੀ ਹੋਊਗਾ ਬਾਈ, ਜਿੰਨਾ ਆਪਾਂ ਜਾਨਵਰ ਦਾ ਦੱਸਾਂਗੇ ਉਨਾ ਹੀ ਨਿਕਲੂਗਾ ਬਾਈ।
ਬਾਈ ਜਿਹੜਾ ਸਹੀ ਵਪਾਰੀ ਹੈ ਨਾ, ਉਹ ਬਾਈ ਜਿਹੜਾ ਬੰਦੇ ਨੇ ਜੇ ਉਹਨੂੰ ਕਿਤੇ ਬਾਹਰ ਤੁਰੇ ਫਿਰਦੇ ਜਾਂਦੇ ਨੂੰ ਠੱਗ ਕਹਿੰਦਾ ਤਾਂ ਉਹਦਾ ਮਰਨ ਹੋ ਜਾਂਦਾ, ਜਿਹਦੀ ਇੱਜ਼ਤ ਆ, ਜਿਹਦੀ ਜਿਉਣ ਆ। ਤੇ ਜਿਹੜਾ ਮੇਰੇ ਵਾਂਗੂ ਉਹਨੇ ਵਲੇਟੇ ਪਾਉਣੇ ਆ, ਫਿਰ ਬਾਈ ਉਹ ਅਗਲਾ ਕਹੀ ਜਾਂਦਾ, ਨੱਪੀ ਜਾਂਦਾ ਕਿੱਲੀ ਜਾਵਾਂ।
ਬਾਕੀ ਬਾਈ ਉਨਾ ਹੀ ਦੱਸਾਂਗੇ ਜਿੰਨਾ ਬਈ ਇਹਨਾਂ ਦੇ ਵਿੱਚ ਹੈਗਾ।
ਹਾਂ ਸਹੀ ਗੱਲ ਆ। ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।